ਗੱਲ ਤਾਂ ਹੋਣੀ ਚਾਹੀਦੀ ਸੀ ਦਿੱਲੀ ਤੇ ਬਨਾਮ ਪੰਜਾਬ ਦੀ, ਤੇ ਉੱਥੇ ਬਣਾਤਾ ਵਲਟੋਹਾ ਬਨਾਮ ਅੰਮ੍ਰਿਤਪਾਲ।
ਹਾਂ, ਅੰਮ੍ਰਿਤ
ਪੰਜਾਬੀ ਪੰਜਾਬੀ ਨੂੰ ਇੱਕ ਦੂਜੇ ਦੇ ਵਿਰੁੱਧ ਕਰਦਾ।
ਇੱਥੇ ਹੈ ਆ। ਤੁਸੀਂ ਸਹੀ ਸਵਾਲ ਹੈ ਵੀ ਪੰਜਾਬੀ ਨੂੰ ਪੰਜਾਬੀ ਦੇ ਵਿਰੁੱਧ ਭੁਗਤਾ ਦਿਓ, ਕਮਾਲ ਨਹੀਂ?
ਹੂੰ।
ਔਰ ਜਿਹੜਾ ਬੁੱਧ, ਜਿਹਨੂੰ ਬੁੱਧ ਭੁਗਤਾਉਣਾ ਹੈ, ਉਹਨੂੰ ਸੱਚਾ ਸੁੱਚਾ ਸੁੱਖ ਬਣਾ ਦਿਓ,
ਹੂੰ।
ਇਹ ਵੀ ਨਾਲ ਹੈ। ਫੇਰ ਉਸ ਤੋਂ ਬਾਅਦ ਉਸੇ ਉਸੇ ਨੂੰ ਜੇਲ੍ਹ 'ਚ ਵੀ ਦਿਓ, ਲੋੜ ਪਵੇ ਤਾਂ ਮਾਰ ਵੀ ਦਿਓ।
ਹੂੰ।
ਅਸਲੀਅਤ ਹੈ ਪੁੱਤ। ਲੋੜ ਪਵੇ ਸਭ ਪਹਿਲਾਂ ਸਰਕਾਰ ਤਿਆਰ ਕਰਦੀ ਹੈ, ਫਿਰ ਜੇਲ੍ਹ ਭੇਜਦੀ ਹੈ, ਫਿਰ ਪੋਲਿਟਿਕਸ 'ਚ ਆਉਂਦਾ, ਫਿਰ ਜੇ ਜਿੱਤ ਜਾਂਦਾ ਫਿਰ ਆਪਣੇ ਹੱਥ 'ਚ ਰੱਖਦੇ ਆ, ਜੇ ਨਹੀਂ ਮੰਨਦਾ ਤੇ ਫਿਰ ਮਾਰ ਦਿਓ। ਫਿਰ ਉਹਦੀਆਂ ਫੋਟੋਆਂ ਖਿੱਚ ਕੇ ਪੰਜਾਬ ਤੋਂ ਬਾਹਰ ਦੇ ਸਾਰੇ ਸੂਬਿਆਂ 'ਚ ਦਿਖਾ ਦਿਓ ਵੀ ਆਹ ਵੇਖੋ ਖਾਲਿਸਤਾਨੀ ਭਾਈ, ਅਸੀਂ ਤਾਂ ਛੱਡਿਆ ਨਹੀਂ, ਵੋਟ ਪਾਓ ਸਾਨੂੰ। ਕਰਾਂ ਲੋਕੀ ਡਰਦੇ ਮਾਰੇ ਵੋਟ ਪਾਉਂਦੇ ਆ, ਉਹਨਾਂ ਦੇ ਸਰਕਾਰ ਆ ਜਾਂਦੀ ਹੈ, ਪੰਜ ਸਾਲ ਮੌਜਾਂ ਕਰਦੇ ਆ। ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਇਹੀ ਕੁਝ ਹੋਇਆ।
ਨਹੀਂ, ਮਤਲਬ ਤੁਹਾਡੇ ਕਹਿਣ ਦਾ ਅੰਮ੍ਰਿਤਪਾਲ ਸਟੇਟ ਦਾ ਤਿਆਰ ਕੀਤਾ?
ਸਟੇਟ, ਯਾਦ ਰੱਖਿਓ, ਸਟੇਟਾਂ ਬਹੁਤ ਕੁਝ ਤਿਆਰ ਕਰਦੀਆਂ। ਜੇ ਵੇਖੋ ਦੋ ਗੱਲਾਂ, ਸਟੇਟ ਬੰਦੇ ਨੂੰ ਪਤਾ ਵੀ ਨਹੀਂ ਲੱਗਣਾ, ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਤੈਨੂੰ ਤੇ ਮੈਨੂੰ ਸਟੇਟ ਪਤਾ ਨਹੀਂ ਕਿਵੇਂ ਵਰਤ ਜੇ।
ਹਾਂਜੀ।
ਉਹ ਵਿਚਾਰਾ ਕਿਹੜੇ ਬਾਗ ਦੀ ਮੂਲੀ, ਉਹ ਤਾਂ ਬੰਦਾ ਹੀ ਬਾਰਾਂ ਪੰਜ ਜਮਾਤਾਂ ਪਾਸ ਹੈ, ਟਰੱਕ ਡਰਾਈਵਰੀ ਕੀਤੀ ਹੈ, ਬਾਹਰ ਰਿਹਾ, ਥੋੜਾ ਚਿਰ ਕਲਰਕੀ ਕੀਤੀ ਹੈ ਵੀ ਅੱਜ ਭਾਈ ਤੇ ਟਰੱਕ ਆ ਜਾਊਗਾ, ਇਹਦੇ ਮਗਰੋਂ ਆ ਜਾਊਗਾ, ਇੰਨੇ ਹੀ ਸੀ ਨਾ।
ਹਾਂਜੀ।
ਤੇ ਉਹ ਉੱਚ ਐਡੀ ਐਡੀ ਉੱਚ ਦਰਜੇ ਦੀ ਕਮੀਣੀ ਸਿਆਸਤ ਨੂੰ ਵਿਚਾਰਾ ਆਪਦੇ ਕਬਜ਼ੇ 'ਚ ਕਿਵੇਂ ਕਰ ਲੂਗਾ? ਕਰ ਹੀ ਨਹੀਂ ਸਕਦਾ। ਵੱਡੇ ਵੱਡੇ ਵਿਦਵਾਨ ਨਹੀਂ ਕਰ ਸਕੇ, ਉਹ ਤਾਂ ਬੰਦੇ ਹੀ ਬਾਰਾਂ ਜਮਾਤਾਂ ਫਿਰ ਦਸ ਪਲੱਸ ਟੂ, ਉਹ ਤਾਂ ਫਿਰ ਉਹਨੂੰ ਕੀ ਦੋਸ਼ ਦੇਈਏ? ਮੇਰਾ ਖਿਆਲ ਤਾਂ
ਮਤਲਬ ਅਣਜਾਣਪੁਣੇ ਦੇ ਵਿੱਚ ਹੀ ਵਰਤੇ ਜਾ ਰਹੇ।
ਹਰ ਬੰਦਾ ਵਰਤਿਆ ਜਾਂਦਾ। ਪੰਜਾਬ ਦੇ ਬੰਦੇ ਦਾ ਬਹੁਤ ਕੁ ਲੈਵਲ ਹੈ ਨਾ, ਦਿੱਲੀ ਦੇ ਚਲਾਕਾਂ ਜਿੰਨਾ ਨਹੀਂ ਹੈ, ਇਹ ਪੱਕੀ ਗੱਲ ਹੈ।
ਅਸੀਂ ਤਾਂ ਕਹਿੰਦੇ ਹਾਂ ਸਾਡੇ ਵਰਗਾ ਰੋਸ਼ਨ ਦਿਮਾਗ ਕੋਈ ਨਹੀਂ।
ਨਹੀਂ, ਰੌਸ਼ਨ ਦਿਮਾਗ ਦਿਮਾਗ ਹੈ ਪਰ ਰੌਸ਼ਨੀ ਦੀ ਘਾਟ ਹੈ। ਦਿਮਾਗ ਹੈਗਾ, ਰੌਸ਼ਨੀ ਦੀ ਘਾਟ ਹੈ। ਹੂੰ ਪਸ਼ੂ ਵੱਲ ਜ਼ਿਆਦੇ ਹੈ, ਪਸ਼ੂ ਵੱਲ ਜ਼ਿਆਦੇ ਹੈ।
ਪਸ਼ੂ। ਹੂੰ।
ਪਸ਼ੂ ਵੱਲ ਦੀ ਥਾਂ ਬੋਧ ਵੱਲ ਹੋਵੇ ਨਾ, ਤੇ ਉਹਦੇ ਨਾਲ ਸਾਡਾ ਭਲਾ ਹੋ ਸਕਦਾ ਹੈ। ਬੁੱਧ ਵਿਵੇਕ ਦਾ ਬਲ ਹੋਵੇ, ਉਹਦੇ ਨਾਲ ਚਾਨਣ ਨਾਲ ਸਾਡਾ ਵਿਕਾਸ ਹੁੰਦਾ। ਜਿਵੇਂ ਦੁਨੀਆ ਦੀਆਂ ਅਗਾਂਹ ਵਧੂ ਕੌਮਾਂ ਦਾ ਵਿਕਾਸ ਹੋਇਆ ਹੈ, ਫਰਾਂਸ ਹੈ, ਜਰਮਨ ਹੈ, ਸਪੇਨ ਹੈ, ਅਮਰੀਕਾ ਹੈ, ਇਹਨਾਂ ਸਾਰਿਆਂ ਦਾ। ਸਾਨੂੰ ਉਸ ਪੱਧਰ ਦੀ ਬੁੱਧ ਵਿਵੇਕ ਚਾਹੀਦੀ ਹੈ, ਤਾਂ ਅਸੀਂ ਤਰੱਕੀ ਕਰਾਂਗੇ। ਜੇ ਸਾਨੂੰ ਬੰਦਾ ਆਪਣੀ ਮਰਜ਼ੀ ਨਾਲ ਹੀ ਉਤਾਰੇ ਤੇ ਮਰਜ਼ੀ ਨਾਲ ਹੀ ਮਾਰੇ, ਠੀਕ ਹੈ ਨਾ?
ਹੂੰ। ਹਾਂਜੀ।
ਹਾਂ, ਜਿਹੜੇ ਬੰਦੇ ਨੇ ਕੁੱਕੜ ਪਾਲਿਆ ਹੁੰਦਾ ਪੁੱਤ, ਜਿੰਨੇ ਮਰਜ਼ੀ ਬਦਾਮ ਖਵਾ ਦੇ ਕੁੱਕੜ ਨੂੰ, ਉਹਨੇ ਮਾਰਨਾ ਹੀ ਹੁੰਦਾ। ਸਿਰਫ ਇਹ ਹੈ ਵੀ ਕੁੱਕੜ ਨੂੰ ਬਿੱਲੀ ਨਾ ਮਾਰੇ, ਓਨਾ ਚਿਰ ਉਹਨਾਂ ਨੂੰ ਖੁੱਡੇ ਤਾੜ ਕੇ ਰੱਖੋ।
ਮਤਲਬ ਕਬੂਤਰ ਕੁੱਕੜ ਦਾ ਮਰਨਾ ਤਾਂ ਹੈ, ਚਾਹੇ ਬਿੱਲੀ ਮਾਰੇ ਜਾਂ ਮਾਲਕ ਮਾਰ ਲੇ।
ਕੁੱਕੜ ਦਾ ਪੁੱਤ, ਹਾਂ, ਮਾਲਕ ਮਾਰੇ, ਕਬੂਤਰ ਨੂੰ ਖਾਣਾ ਹੀ ਖਾਣਾ ਪੁੱਤ। ਸਾਥੋਂ ਇੱਕ ਕਬੂਤਰ ਦਾ ਰੋਲ ਅਦਾ ਕਰਵਾ ਰਿਹਾ, ਕੁੱਕੜ ਦਾ ਰੋਲ ਅਦਾ ਕਰਵਾ ਲਿਆ। ਅਸੀਂ ਤਾਂ ਇਹਨਾਂ ਨੇ ਮੁਰਗੇ ਬਣਾਤੇ। ਹਾਂ, ਮੁਰਗੇ ਦੀਆਂ ਜਦੋਂ ਆਪਾਂ ਵੇਖਦੇ ਹਾਂ ਕਲਗੀ ਲਾਲ, ਆਖਾਂ ਯਾਰ ਕਮਾਲ ਆ, ਬੜੀ ਕਲਗੀ ਆ ਬਈ। ਜਾਂ ਤਾਂ ਕਿਸੇ ਬਾਦਸ਼ਾਹ ਦੀ ਕਲਗੀ ਹੁੰਦੀ ਹੈ ਜਾਂ ਕੁੱਕੜ ਦੀ ਕਲਗੀ ਹੁੰਦੀ ਹੈ, ਹੁੰਦੀ ਹੈ ਨਾ।
ਹਾਂਜੀ।
ਤੇ ਲੋਕਾਂ ਨੂੰ ਹੁਣ ਕੁੱਕੜ ਦੀ ਕਲਗੀ ਦਾ ਵਿਚਾਰੇ ਦਾ ਕੀ ਮੁੱਲ ਹੈ, ਬਿੱਲੀ ਦਾ ਇੱਕ ਝਪਟ ਨਹੀਂ ਸਹਿੰਦਾ।
ਬੰਦੇ ਨੇ ਤਾਂ ਮਾਰਨੇ ਆਇਆ ਐਂ ਪੱਟ ਦਿੰਦਾ, ਜਿਵੇਂ ਕੇਲੇ ਦਾ ਛਿਲਕਾ ਲਾਉਂਦੇ ਹੁੰਦੇ ਨਾ ਆਪਾਂ, ਤੇ ਬੰਦੇ ਨੇ ਜਦੋਂ ਖਾਣਾ ਹੁੰਦਾ ਮੁਰਗੇ ਨੂੰ ਐਂ ਪੱਟ ਦਿੰਦਾ।
ਹੂੰ।
ਦੋ ਕੁ ਵਾਰੀ ਵਿਚਾਰਾ ਚਾਂਗਾ ਮਾਰਦਾ, ਉਦੋਂ ਤਾਂ ਬੋਲਣ ਜੋਗਾ ਵੀ ਨਹੀਂ ਹੁੰਦਾ। ਇੱਕ ਧੱਕੇ ਨਾਲ ਉਹਦੇ ਇੱਕ ਫੰਗ ਪੱਟ ਦਿੰਦਾ, ਦੂਜੇ ਧੱਕੇ ਨਾਲ ਦੂਜਾ ਫੰਗ ਪੱਟ ਦਿੰਦਾ, ਹੈਂ, ਤੀਜੀ ਵਾਰੀ ਧੌਣ ਮਰੋੜ ਦਿੰਦਾ, ਧੌਣ ਮਰੋੜੀ ਤੋਂ ਬਸ ਬਸ ਫਿਰ ਜੋ ਮਰਜ਼ੀ ਕਰੀ ਜਾਓ। ਇਹ ਪੰਜਾਬ ਦਾ ਦੁਖਾਂਤ ਹੈ ਭਾਈ।
ਇਸ ਤੋਂ ਫਿਰ ਬਚਣ ਦਾ ਕੋਈ ਰਸਤਾ?
ਚੇਤਨਾ ਵੱਡੀ, ਪੰਜਾਬੀ ਇੱਕ ਬਣ ਕੇ ਰਹਿਣ, ਜ਼ਿਆਦੇ ਜ਼ਿਆਦੇ ਵਿੱਦਿਆ ਪੜ੍ਹਨ, ਇਤਿਹਾਸ ਦੇ ਬਾਰੇ ਜਾਣੂ ਹੋਣ, ਇਤਿਹਾਸ ਦੇ ਬਾਰੇ ਪੰਜਾਬੀ ਸੱਭਿਆਚਾਰ ਦੇ ਤੌਰ 'ਤੇ ਇੱਕ ਕੌਮ ਦੇ ਤੌਰ 'ਤੇ ਅਧਿਐਨ ਕਰਨ, ਹਿੰਦੂ ਸਿੱਖ ਤੇ ਮੁਸਲਮਾਨ ਬਣ ਕੇ ਅਧਿਐਨ ਨਾ ਕਰਨ, ਕਿਉਂਕਿ ਜਿਹੜੇ ਬੰਦੇ ਕੌਮ ਬਣ ਕੇ ਅਧਿਐਨ ਕਰਦੇ ਆ ਉਹ ਇੱਕ ਰਾਸ਼ਟਰ ਬਣ ਜਾਂਦੇ ਆ।
ਹੂੰ।
ਕੌਮਾਂ ਦੇ ਨਾਲ ਹੀ ਰਾਸ਼ਟਰ ਬਣਦੇ ਆ, ਰਾਸ਼ਟਰ ਹੀ ਤਰੱਕੀ ਕਰਦੇ ਆ, ਨਹੀਂ ਤਾਂ ਦੂਜਿਆਂ ਦੇ ਗੁਲਾਮ ਹੁੰਦੇ ਆ। ਰਾਸ਼ਟਰਾਂ ਨੇ ਤਰੱਕੀ ਕੀਤੀ ਹੈ।
ਬਹੁਤੇ ਲੋਕ ਤਾਂ ਧਰਮ ਤੇ ਕੌਮ ਨੂੰ ਇੱਕੋ ਮੰਨ ਕੇ ਰਲ ਗੱਡ ਕਰ ਲੈਂਦੇ ਆ।
ਆ ਬਿਲਕੁਲ ਵੇਖੋ, ਕਬੀਲਾ ਕਬੀਲਾ ਟਰਾਈਬ
ਹਾਂਜੀ।
ਔਰ ਫਿਰਕਾ ਕਮਿਊਨ ਧਰਮ ਕਰਕੇ ਆਉਂਦਾ, ਤੇ ਕੌਮ ਰਾਸ਼ਟਰੀਅਤਾ।
ਹੂੰ।
ਕੌਮ ਤਾਂ ਇੱਕ ਰਾਸ਼ਟਰਵਾਦ ਦਾ ਕਨਸੈਪਟ ਹੈ। ਜਦੋਂ ਬੰਦੇ ਰਾਸ਼ਟਰੀਅਤਾ ਦੇ ਵਿੱਚ ਆ ਜਾਂਦੇ ਆ, ਉਹਦੇ ਵਿੱਚ ਧਰਮ ਸੈਕੰਡਰੀ ਰਹਿ ਜਾਂਦਾ। ਤੇ ਜਦੋਂ ਅਸੀਂ ਧਰਮ ਨੂੰ ਕੌਮ ਕਹਿ ਦਈਏ ਜਾਂ ਕਬੀਲੇ ਨੂੰ ਕੌਮ ਕਹਿ ਦਈਏ, ਉਦੋਂ ਅਸੀਂ ਬਾਰਾਂ ਸੌ ਪੰਦਰਾਂ ਸੌ ਵਰ੍ਹੇ ਪਿੱਛੇ ਫਿਰ ਰਹੇ ਹੁੰਦੇ ਹਾਂ ਆਪਦੇ ਸਮੇਂ ਤੋਂ।
ਪਿੱਛੇ
ਪੰਜਾਬ ਦਾ ਇਹ ਦੁਖਾਂਤ ਹੈ, ਇਹ ਆਪਦੇ ਸਮੇਂ ਤੋਂ ਹਮੇਸ਼ਾ ਪਿੱਛੇ ਧੱਕਿਆ ਜਾਂਦਾ, ਧੱਕ ਦਿੱਤਾ ਜਾਂਦਾ।
ਪਿੱਛੇ ਰਹੇ ਆ, ਤਾਂ ਹੀ ਫਿਰ ਤਖਤ ਦੀ ਦੌੜ 'ਚ ਵੀ ਪਿੱਛੇ ਰਹਿ ਜਾਂਦੇ ਆ।
ਇਸੇ ਕਰਕੇ ਤਾਂ ਜੇ ਸਮੇਂ ਦੇ ਹਾਣ ਦੇ ਹੋਣ, ਜਿਹੜੀ ਕੌਮ ਦਾ ਸਮੇਂ ਦਾ ਸਮਾਂ ਸੁਨਹਿਰੀ ਯੁੱਗ ਹੈ, ਉਹਨੂੰ ਪਿੱਛੇ ਜਾਣ ਦੀ ਲੋੜ ਨਹੀਂ। ਤੇ ਜਿਹੜੀ ਕੌਮ ਕੋਲੇ ਸੁਨਹਿਰੀ ਸਮਾਂ ਹੀ ਹੈ ਨਹੀਂ, ਸਮਾਂ ਸਮੇਂ ਦੇ ਬਰਾਬਰ ਦੀ ਨਹੀਂ, ਉਹ ਫਿਰ ਕਿਤੇ ਭੂਤਕਾਲ 'ਚ ਆਪਦਾ ਸੁਨਹਿਰੀ ਯੁੱਗ ਭਾਲਦੀ ਹੈ। ਸਾਰੀਆਂ ਹਾਰੀਆਂ ਕੌਮਾਂ ਆਪਦਾ ਭੂਤਕਾਲ ਦੇ ਵਿੱਚ ਸੁਨਹਿਰੀ ਯੁੱਗ ਭਾਲਦੀਆਂ, ਖਾਸ ਤੌਰ 'ਤੇ ਏਸ਼ੀਆ ਦੀਆਂ, ਭਾਵੇਂ ਹਿੰਦੂ ਹੈ, ਭਾਵੇਂ ਬੋਧੀ ਹੈ, ਭਾਵੇਂ ਜੈਨੀ ਹੈ ਤੇ ਭਾਵੇਂ ਸਿੱਖ ਹੈ ਤੇ ਭਾਵੇਂ ਮੁਸਲਮਾਨ, ਕਿਉਂ ਵਰਤਮਾਨ ਦੇ ਵਿੱਚ ਇਹਨਾਂ ਦਾ ਥਾਂ ਨਹੀਂ ਬਣ ਸਕਿਆ।
ਉਹ ਤੁਸੀਂ ਕਹਿ ਰਹੇ ਵੀ ਇਤਿਹਾਸ ਨਾਲ ਜੋੜਨਾ ਚਾਹੀਦਾ, ਫਿਰ ਇਤਿਹਾਸ ਨਾਲ ਜੋੜ ਕੇ ਤਾਂ ਫਿਰ ਪੁਰਾਣੀਆਂ ਸੋਚਾਂ ਆਉਣਗੀਆਂ ਅੱਗੇ।
ਨਹੀਂ, ਐ ਨਹੀਂ, ਇਤਿਹਾਸ ਦੇ ਵਿੱਚ ਨਾ ਇਤਿਹਾਸਕਤਾ, ਹਿਸਟਰੀਸਿਟੀ ਹੈ ਨਾ ਜਿਹੜੀ ਨਾ, ਇਤਿਹਾਸ ਦਾ ਪਤਾ ਵੀ ਇਤਿਹਾਸ ਕਿਵੇਂ ਵਾਪਰਦਾ।
ਹਾਂਜੀ।
ਮੈਂ ਇੱਕ ਇੱਕ ਮੈਂ ਇੱਕ ਤੁਹਾਨੂੰ ਸ਼ਬਦ ਦੱਸਾਂ, ਤੁਸੀਂ ਸੋਹਣਾ ਸਵਾਲ ਕੀਤਾ। ਇੱਕ ਹੁੰਦਾ ਫਿਲਾਸਫੀ ਦਾ ਇਤਿਹਾਸ,
ਹਾਂਜੀ।
ਹਿਸਟਰੀ ਆਫ ਫਿਲਾਸਫੀ, ਇੱਕ ਹਿਸਟਰੀ ਆਫ ਫਿਲਾਸਫੀ, ਇੱਕ ਫਿਲਾਸਫੀ ਆਫ ਹਿਸਟਰੀ।
ਜੀ।
ਹਿਸਟਰੀ ਦਾ ਆਪਣਾ ਜਿਹੜਾ ਹੈਗਾ ਫਲਸਫਾ ਕੀ ਹੈ, ਉਹ ਹਿਸਟਰੀ ਦੇ ਫਲਸਫੇ ਨੂੰ ਸਮਝਣਾ ਪੈਂਦਾ ਵੀ ਬੰਦਾ ਆਪਣੇ ਇਤਿਹਾਸ ਵਿੱਚੋਂ ਕਿਵੇਂ ਅੱਗੇ ਜਾਂਦਾ, ਕਿਵੇਂ ਇਤਿਹਾਸ ਦੇ ਬਰਾਬਰ ਰਹਿੰਦਾ, ਕਿਵੇਂ ਇਤਿਹਾਸ ਦੀਆਂ ਨੈਗੇਟਿਵ ਫੋਰਸਾਂ ਉਹਨੂੰ ਤੰਗ ਕਰਦੀਆਂ ਤੇ ਕਿਵੇਂ ਇਤਿਹਾਸ ਦੀਆਂ ਨੈਗੇਟਿਵ ਫੋਰਸਾਂ ਨੂੰ ਪੋਜ਼ੀਟਿਵ ਫੋਰਸ ਜਿੱਤਦੀ ਹੈ।
ਫਲਸਫਾ ਕੀ।
ਇਹ ਇਤਿਹਾਸ ਕਿਹਾ ਜਾਂਦਾ ਹੈ। ਜਿਹੜੇ ਬੰਦਿਆਂ ਨੇ ਪਿੱਛੇ, ਹੁਣ ਜਿਵੇਂ ਮਹਾਰਾਜਾ ਰਣਜੀਤ ਸਿੰਘ, ਉਹਨੇ ਆਪਣੇ ਸਮੇਂ ਦੇ ਵਿੱਚ ਆਪ ਦੀਆਂ ਨੈਗੇਟਿਵ ਫੋਰਸਾਂ ਤੇ ਕਬਜ਼ਾ ਕਰ ਲਿਆ ਸੀ ਨਾ, ਤੇ ਕਾਇਮ ਬਣ ਗਿਆ।
ਹਾਂਜੀ। ਹਾਂਜੀ।
ਬਾਬਰ ਨੇ, ਅਕਬਰ ਨੇ ਆਪਣੇ ਆਪ ਨੂੰ ਮਹਾਨ ਬਾਦਸ਼ਾਹ ਬਣਾਇਆ, ਕਨਿਸ਼ਕ ਨੇ ਮਹਾਨ ਬਾਦਸ਼ਾਹ ਬਣਾਇਆ। ਅੱਜ ਆਪਣੇ ਕੋਲੇ ਬਾਬਰ ਵਰਗਾ ਕੋਈ ਬੰਦਾ, ਅਕਬਰ ਵਰਗਾ ਕੋਈ ਬੰਦਾ ਹੈ?
ਨਹੀਂ।
ਅਨਪੜ੍ਹ ਬੰਦਾ ਸੀ, ਅੰਗੂਠਾ ਟੇਕ, ਪਰ ਉਹਦੇ ਵਰਗਾ ਵਿਜ਼ਨ ਕੋਈ ਨਹੀਂ। ਰਣਜੀਤ ਸਿੰਘ ਵਰਗਾ ਬੰਦਾ ਹੈ?
ਇੱਕ ਅੱਖ ਤੋਂ ਦੀਂਹਦਾ ਨਹੀਂ ਸੀ ਵਿਚਾਰੇ ਨੂੰ, ਮਾਤਾ ਦੇ ਦਾਗ, ਬਹੁਤ ਕਸ਼ੈਲ ਚਿਹਰਾ ਤੇ ਗੂਠਾ ਲਾਉਂਦਾ ਸੀ। ਪਰ ਪੰਜਾਬ ਦੇ ਜਦ ਤੱਕ ਉਹ ਜਿਉਂਦਾ ਰਿਹਾ, ਕੋਈ ਵੱਡੀ ਤੋਂ ਵੱਡੀ ਤਾਕਤ ਝਾਕੀ ਨਹੀਂ ਪੰਜਾਬ ਦੇ।
ਪੰਜਾਬ ਵੱਲ ਅੱਖ ਨਹੀਂ ਚੱਕੀ।
ਹਾਂ, ਉਹਦੇ ਹੁੰਦਿਆਂ ਚਾਲੀ ਸਾਲ ਕਿਸੇ ਨੇ ਪੰਜਾਬ ਬੰਨੀ ਝਾਕਣ ਨਹੀਂ ਦਿੱਤਾ ਉਸ ਬੰਦੇ ਨੇ ਪੰਜਾਬ ਨੂੰ। ਤੇ ਇਹ ਹੈ, ਇਹ ਵਿਜ਼ਨ ਹੁੰਦਾ। ਹੁਣ ਜੋ ਅਸੀਂ ਸਾਡੇ ਕੋਲੇ ਜਿਹੜਾ ਸੁਨਹਿਰੀ ਯੁੱਗ ਹੈ ਪੰਜਾਬ ਦੇ ਲੋਕਾਂ ਕੋਲੇ ਰਣਜੀਤ ਸਿੰਘ ਦਾ ਰਹਿ ਗਿਆ, ਕਿਉਂਕਿ ਵਰਤਮਾਨ ਦੇ ਹਾਣ ਦੇ ਨਹੀਂ ਹਾਂ।
ਹਾਂਜੀ,
ਵਰਤਮਾਨ 'ਚ ਸਾਨੂੰ ਕੋਈ ਬੰਦਾ ਹੋਰ ਵਰਤ ਜਾਂਦਾ, ਕਹਾਣੀ ਇੰਨੀ ਹੈ।
ਵਰਤੇ ਜਾਂਦਾ, ਵਰਤਮਾਨ 'ਚ ਵਰਤੇ ਜਾ ਰਹੇ ਆ।
ਵਰਤਮਾਨ ਹੀ ਸਾਨੂੰ ਵਰਤਮਾਨ ਦੀਆਂ ਨੈਗੇਟਿਵ ਫੋਰਸ ਜਿਹੜੀਆਂ ਸਾਡੀਆਂ ਵਿਰੋਧੀ ਫੋਰਸ ਨੇ ਪੰਜਾਬੀ ਕੌਮ ਦੀਆਂ, ਉਹ ਸਾਨੂੰ ਵਰਤ ਜਾਂਦੀਆਂ, ਭਾਵੇਂ ਧਰਮ ਨੂੰ ਕਰਕੇ, ਭਾਵੇਂ ਜਾਤ ਪਾਤ ਕਰਕੇ, ਭਾਵੇਂ ਫਿਰਕਾ ਪ੍ਰਸਤੀ ਕਰਕੇ, ਭਾਵੇਂ ਦੰਗੇ ਕਰਵਾ ਕੇ, ਭਾਵੇਂ ਪੰਗੇ ਕਰਾ ਕੇ ਵਰਤ ਜਾਂਦੀਆਂ।
ਤੁਸੀਂ ਕਹਿ ਰਹੇ ਹੋ ਵੀ ਹਿੰਦੂ, ਸਿੱਖ, ਈਸਾਈ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਇੱਕ ਕੌਮ ਤੌਰ ਤੇ।
ਇੱਕ ਕੌਮ ਬਣਨਾ ਪਊ ਪੰਜਾਬ ਨੂੰ ਦੇ ਵਿੱਚ ਕੌਮ, ਜਦੋਂ ਆਪਾਂ ਪੰਜਾਬ ਇੱਕ ਕੌਮ ਬਣ ਜਾਂਗੇ, ਫਿਰ ਆਪਾਂ ਸੋਲਾਂ ਕਰੋੜ ਲੋਕਾਂ ਦੀ ਕੌਮ ਹੋਵਾਂਗੇ।
ਆਪਾਂ ਇੱਕ ਤਾਂ ਕੀ ਹੋਣਾ ਸੀ, ਆਪਾਂ ਤਾਂ ਵੰਡੀਆਂ ਹੋਰ ਬਦਲ ਲਈਆਂ, ਇਨਸਾਨ ਤਾਂ ਵੰਡਣੇ ਸੀ, ਆਪਾਂ ਜਾਨਵਰ ਵੰਡ ਲਏ, ਰੰਗ ਵੰਡ ਲਏ, ਹਰਾ ਰੰਗ ਮੁਸਲਮਾਨਾਂ ਦਾ ਆ।
ਮੈਂ ਪੁੱਛ ਹਾਂ, ਜਾਨਵਰ ਜਾਨਵਰਾਂ ਦੇ ਰੰਗ ਬਦਲ ਲਏ। ਹਾਂ, ਹਰਾ ਆ, ਲਾਲ, ਕਮਾਲ ਨਹੀਂ, ਆ ਲਾਲ ਹੈ ਜੀ, ਆ ਪੀਲਾ ਹੈ ਜੀ, ਹਿਸਾਬ ਲਓ, ਆ ਚਿੱਟਾ ਹੈ ਜੀ।
ਹਾਂ, ਅਸੀਂ ਤਾਂ ਹੋਰ ਪਿੱਛੇ ਨੂੰ ਗਰਕਦੇ ਜਾ ਰਹੇ ਹਾਂ ਉੱਪਰ ਉੱਠਣ ਦੀ ਬਜਾਏ।
ਜਰਕਦਿਆਂ ਮਤਲਬ ਬੰਦਾ ਮਾਰ ਕੇ ਖਾ ਜਾਂਗੇ, ਰੰਗ ਦਾ ਵਿਗੜੇ ਕੱਖ ਨਾ।
ਹਾਂ,
ਕਮਾਲ ਨਹੀਂ, ਜਿਉਂਦਾ ਜਾਗਦਾ ਬੰਦਾ ਬਖਸ਼ਣਾ ਨਹੀਂ, ਪਰ ਕਿਸੇ ਦਾ ਰੰਗ ਅਸੀਂ ਉਹਨੂੰ ਨਹੀਂ ਹੱਥ ਲਾਉਣਾ, ਫਿਰ ਪਾਪ ਆਜੂ। ਬੰਦਾ ਮਾਰ ਕੇ ਖਾ ਜਾਊ, ਕੋਈ ਪਾਪ ਨਹੀਂ।
ਉਹ ਕੋਈ ਪਾਪ ਨਹੀਂ।
ਹਾਂ, ਇਹ ਸਾਨੂੰ ਇਹਨਾਂ ਗੱਲਾਂ ਦੇ ਵਿੱਚੋਂ ਬਾਹਰ ਉੱਠਾਂਗੇ।
ਬੰਦੇ ਦੀਆਂ ਬਣਾਈਆਂ ਥਾਵਾਂ ਕਰਕੇ ਰੱਬ ਦੀ ਬਣਾਈ ਚੀਜ਼ ਬੰਦੇ ਨੂੰ ਮਾਰਨ ਲੱਗੇ ਸੀ ਮਿੱਟਣ ਲੱਗ
ਇੱਕ ਹਾਂ, ਜਿਹੜੀ ਸਾਡੀ ਕੁਦਰਤ ਨੇ ਸਾਜੀ ਆ, ਉਹਦਾ ਤਾਂ ਅਸੀਂ ਘਾਣ ਕਰ ਦਿੰਦੇ ਹਾਂ। ਜਿਹੜੀਆਂ ਸਾਡੀਆਂ ਨੈਗੇਟਿਵ ਫੋਰਸ ਨੇ, ਭਾਵੇਂ ਮੰਦਰ ਬਣਾਉਣ, ਭਾਵੇਂ ਮਸਜਿਦ ਬਣਾਉਣ, ਭਾਵੇਂ ਗੁਰਦੁਆਰਾ ਬਣਾਉਣ, ਭਾਵੇਂ ਰਾਜਧਾਨੀ ਬਣਾਉਣ, ਉਹ ਸਾਨੂੰ ਵਰਤ ਜਾਂਦੀਆਂ, ਅਕਸਰ ਵਰਤਦੀਆਂ।
ਵਰਤਦੀ।
ਹਾਂ, ਔਰ ਅਸੀਂ ਪਿਛਲੇ ਪਿਛਲੀ ਸੌ ਸਾਲ ਦੀ ਸਦੀ 'ਚ ਤੁਹਾਨੂੰ ਪਤਾ ਸਤਾਰਾਂ ਕਰੋੜ ਬੰਦੇ ਨੂੰ ਸਟੇਟ ਖਾ ਗਈ ਪੁੱਤ, ਪਿਛਲੇ ਸੌ ਸਾਲ ਦੀ ਸਦੀ 'ਚ, ਇੱਕ ਸਦੀ 'ਚ। ਉਹ 'ਚ ਵਰਲਡ ਵਾਰਾਂ ਦੋ ਹੋਈਆਂ, ਵੱਖਰੇ ਵੱਡੇ ਵੱਡੇ ਯੁੱਧ ਹੋਏ ਆ, ਦੰਗੇ ਹੋਏ ਆ, ਆਪਣਾ ਦੰਗਾ ਕਾਲ ਹੋਏ ਨੇ, ਅੰਗਰੇਜ਼ ਦੇ ਕਾਲ ਪਿਆ ਸੀ ਅੰਗਰੇਜ਼ ਵੇਲੇ, ਉਹ ਵੀ ਇਹਨਾਂ ਆਪਾਂ ਤਰਤਾਲੀ ਲੱਖ ਬੰਦਾ ਮਰਿਆ ਸੀ ਭੁੱਖ ਨਾਲ, ਕਿਉਂਕਿ ਆਪਣਾ ਅਨਾਜ ਧੱਕੇ ਨਾਲ ਚੱਕ ਕੇ ਲੈ ਗਿਆ ਸੀ।
ਹੂੰ।
ਫਿਰ ਆਪਣੇ ਦੰਗੇ ਭੜਕਾ ਕੇ ਆਪਾਂ ਦਸ ਲੱਖ ਤੋਂ ਵੱਧ ਮਰਵਾਏ ਸੀਗੇ। ਸਤਾਰਾਂ ਕਰੋੜ ਲੋਕਾਂ ਨੂੰ ਸਟੇਟ ਖਾ ਗਈ ਪੁੱਤ ਪਿਛਲੀ ਸਦੀ 'ਚ।